ਬਾਰ-ਬਾਰ ਲੋਕਾਂ ਦੇ ਪੈਸੇ ਕਢਵਾਉਣ ਵਾਸਤੇ ਤੁਸੀਂ ਅੱਗੇ ਆਉਂਦੇ ਹੋ, ਇਹਨਾਂ ਏਜੰਟਾਂ ਦੇ ਖਿਲਾਫ ਲੜਦੇ ਵੀ ਹੋ, ਪਰ ਲੋਕ ਪੈਸੇ ਕਢਵਾ ਕੇ ਫਿਰ ਏਜੰਟਾਂ ਕੋਲ ਫਸ ਜਾਂਦੇ ਨੇ। ਕਸੂਰ ਕਿਸ ਦਾ ਮੰਨਦੇ ਹੋ, ਕਿ ਏਜੰਟਾਂ ਦਾ ਜਾਂ ਫਿਰ ਆਮ ਲੋਕਾਂ ਦਾ?
ਦੇਖੋ, ਜੇ ਤੈਨੂੰ ਕੋਈ ਬਿਮਾਰੀ ਹੋਊਗੀ, ਡਾਕਟਰ ਕੋਲ ਹੀ ਜਾਏਗਾ ਕਿ ਪਿੰਡ ਦੇ ਬੰਦੇ ਕੋਲ ਜਾਏਗਾ ਕਿ ਸਰਪੰਚ ਕੋਲੇ ਜਾਏਗਾ? ਹੁਣ ਇਹ ਲੋਕਾਂ ਨੂੰ ਭਰਮਾਉਂਦੇ ਆ, ਲਾਲਚ ਦਿੰਦੇ ਆ ਵੀ ਆ ਜਾਓ, ਆ ਜਾਓ, ਤੁਹਾਨੂੰ ਬਿਨਾਂ ਪੈਸੇ ਤੋਂ ਪਹਿਲਾਂ ਪੈਸੇ ਬਾਅਦ ਚ ਲਵਾਂਗੇ, ਵੀਜ਼ਾ ਦੇਵਾਂਗੇ, ਤਾਂ ਲੋਕ ਫਸ ਜਾਂਦੇ ਆ।
ਲੱਗਦਾ ਕਈ ਕਲਾਕਾਰ ਵੀ ਐਡ ਕਰਦੇ ਨੇ ਇਹਨਾਂ ਦੀਆਂ, ਕੀ ਉਹ ਵੀ ਕਸੂਰਵਾਰ ਨੇ?
ਨਹੀਂ ਚਾਹੀਦਾ ਬਾਈ, ਨਹੀਂ ਚਾਹੀਦਾ। ਚਲੋ, ਇਹ ਕਾਨੂੰਨ ਬਣਨਾ ਚਾਹੀਦਾ ਵੀ ਜਿਹੜੇ ਲਾਇਸੈਂਸ ਸ਼ੁਦਾ ਬੰਦੇ ਨੇ ਉਹੀ ਆਪਣਾ ਇਹ ਜਿਹੜਾ ਇਹਦਾ ਕੰਮ ਕਰ ਸਕਣ। ਹੁਣ ਜਿਹੜੇ ਗੈਰ ਕਾਨੂੰਨੀ ਦੁਕਾਨਾਂ ਖੋਲ੍ਹ ਕੇ ਬੈਠੇ, ਉਹ ਲੁਟੇਰੇ ਆ।
ਤੁਸੀਂ ਸਟੇਜ ਤੇ ਕਿਹਾ ਕਿ ਮੇਰੇ ਨਾਮ ਤੇ ਕੋਈ ਪੈਸੇ ਵੀ ਲੈਂਦਾ ਹੈ, ਲੱਖ ਰੁਪਏ ਕਿਸੇ ਨੇ ਲੈ ਲਿਆ ਮੋਹਾਲੀ ਦੇ ਵਿੱਚ, ਕਿ ਅਸੀਂ ਲੱਖੇ ਨੂੰ ਚੁੱਪ ਕਰਾ
ਇੱਥੇ ਗੁਰਵਿੰਦਰ ਸਿੰਘ ਨਾਂ ਦੇ ਬੰਦੇ ਤੋਂ ਕੋਈ ਲੱਖ ਰੁਪਈਆ ਲੈ ਗਿਆ, ਕਹਿੰਦਾ ਅਸੀਂ ਲੱਖੇ ਨੂੰ ਚੁੱਪ ਕਰਾ ਦਿਆਂਗੇ। ਤਾਂ ਮੈਂ ਕਹਿਣਾ ਚਾਹੁੰਦਾ, ਹੁਣ ਆਹ ਇਕੱਠ ਸੀਗਾ ਬਾਈ, ਇੱਥੇ ਮੇਰੇ ਨਾਲ ਕੋਈ ਫੋਟੋਆਂ ਕਰਾ ਗਿਆ, ਕੱਲ੍ਹ ਨੂੰ ਫੋਟੋ ਦਿਖਾ ਕੇ ਅਗਲਾ ਕਹੇ ਮੈਂ ਲੱਖੇ ਦੇ ਬਹੁਤ ਨੇੜੇ ਆ, ਐਂ ਠੱਗੀਆਂ ਮਾਰਦੇ ਆ ਲੋਕ।
ਟਰੈਵਲ ਏਜੰਟਾਂ ਦੇ ਖਿਲਾਫ ਅੱਜ ਇੱਕ ਵੱਡਾ ਪ੍ਰਦਰਸ਼ਨ ਜਿਹੜਾ ਮੋਹਾਲੀ ਦੇ ਵਿੱਚ ਹੋਇਆ ਹੈ, ਤਾਂ ਇਸ ਨੂੰ ਲੈ ਕੇ ਭਾਨਾ ਸਿੱਧੂ ਤੇ ਲੱਖਾ ਸਿਧਾਣਾ। ਸਿਧਾਣਾ, ਜਿਵੇਂ ਬਾਰ-ਬਾਰ ਲੋਕਾਂ ਦੇ ਪੈਸੇ ਕਢਵਾਉਣ ਵਾਸਤੇ ਤੁਸੀਂ ਅੱਗੇ ਆਉਂਦੇ ਹੋ, ਇਹਨਾਂ ਏਜੰਟਾਂ ਦੇ ਖਿਲਾਫ ਲੜਦੇ ਵੀ ਹੋ, ਪਰ ਲੋਕ ਪੈਸੇ ਕਢਵਾ ਕੇ ਫਿਰ ਏਜੰਟਾਂ ਕੋਲ ਫਸ ਜਾਂਦੇ ਨੇ। ਕਸੂਰ ਕਿਸ ਦਾ ਮੰਨਦੇ ਹੋ, ਕਿ ਏਜੰਟਾਂ ਦਾ ਜਾਂ ਫਿਰ ਆਮ ਲੋਕਾਂ ਦਾ?
ਦੇਖੋ ਬਾਈ, ਗੱਲ ਇਹ ਉਹ ਗੱਲ ਕਹਿੰਦੇ ਆ, ਹੁਣ ਇਹ ਪ੍ਰਸ਼ਾਸਨ ਵੀ ਕਹਿੰਦਾ, ਤੁਹਾਡੇ ਵਰਗੇ ਵੀ ਸਵਾਲ ਕਰਦੇ ਆ ਵੀ ਏਜੰਟਾਂ ਕੋਲ ਜਾਂਦੇ ਕਿਉਂ ਆ ਲੋਕ? ਜੇ ਤੈਨੂੰ ਕੋਈ ਬਿਮਾਰੀ ਹੋਊਗੀ, ਡਾਕਟਰ ਕੋਲ ਹੀ ਜਾਏਗਾ ਕਿ ਪਿੰਡ ਦੇ ਬੰਦੇ ਕੋਲ ਜਾਏਗਾ ਕਿ ਸਰਪੰਚ ਕੋਲੇ ਜਾਏਗਾ? ਹੁਣ ਇਹ ਲੋਕਾਂ ਨੂੰ ਕਹਿੰਦੇ ਆ, ਗੱਡੀ ਬਾਹਰ ਖੜੀ ਹੈ। ਹਾਂ। ਜਦੋਂ ਹੁਣ ਇਹ ਲੋਕਾਂ ਨੂੰ ਭਰਮਾਉਂਦੇ ਆ, ਲਾਲਚ ਦਿੰਦੇ ਆ ਵੀ ਆ ਜਾਓ, ਆ ਜਾਓ, ਤੁਹਾਨੂੰ ਬਿਨਾਂ ਪੈਸੇ ਤੋਂ ਪਹਿਲਾਂ ਪੈਸੇ ਬਾਅਦ ਚ ਲਵਾਂਗੇ, ਵੀਜ਼ਾ ਦੇਵਾਂਗੇ, ਤਾਂ ਲੋਕ ਫਸ ਜਾਂਦੇ ਆ। ਤਾਂ ਦੂਜੀ ਗੱਲ, ਹੁਣ ਕਈਆਂ ਦੇ ਮੈਂ ਇੱਕ ਪੈਸੇ ਕਈ ਵਾਰੀ ਕਢਾਏ ਆ, ਇੱਕ ਬੰਦੇ ਨੇ 25 ਲੱਖ ਰੁਪਏ ਕਢਾਇਆ, ਦੁਬਾਰੇ ਫਿਰ 15 ਲੱਖ ਹੋਰ ਕੋਲ ਜਾ ਕੇ ਫਸਾ ਲਿਆ, ਫਿਰ ਆ ਗਿਆ। ਮੈਂ ਕਿਹਾ ਤੇਰੇ ਨਿਕਲ ਤਾਂ ਗਏ ਸੀ, ਕਹਿੰਦਾ ਨਹੀਂ ਬਾਈ, ਮੈਂ ਹੋਰ ਕੋਲ ਵਗ ਗਿਆ ਸੀ। ਮੈਂ ਫਿਰ ਜਾ ਭੱਜ ਜਾ ਯਾਰ।
ਤੇ ਲੱਗਦਾ ਕਈ ਕਲਾਕਾਰ ਵੀ ਐਡ ਕਰਦੇ ਨੇ ਇਹਨਾਂ ਦੀਆਂ, ਕੀ ਉਹ ਵੀ ਕਸੂਰਵਾਰ ਨੇ?
ਨਹੀਂ ਚਾਹੀਦਾ ਬਾਈ, ਨਹੀਂ ਚਾਹੀਦਾ। ਚਲੋ, ਉਹ ਪਤਾ ਨਹੀਂ ਕਿਸੇ ਲਿਹਾਜ਼ ਚ ਕਰਦੇ ਆ ਜਾਂ ਪਤਾ ਨਹੀਂ ਕਿਸੇ ਪੈਸੇ ਦੇ ਚੱਕਰ ਚ ਕਰਦੇ ਆ, ਉਹ ਨਹੀਂ ਚਾਹੀਦਾ। ਤਾਂ ਇਸ ਕਰਕੇ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਤੁਸੀਂ ਇਹ ਬੰਦ ਕਰੋ, ਕਿਉਂਕਿ ਬਹੁਤ ਵੱਡਾ ਮਾਫੀਆ, ਬਹੁਤ ਵੱਡਾ ਗਰੋਹ ਆ। ਇਹਦੇ ਖਿਲਾਫ ਅੱਜ ਜਿਹੜੀ ਅਸੀਂ ਮੰਗ ਉਠਾਈ ਆ, ਕਾਨੂੰਨ ਬਣਨਾ ਚਾਹੀਦਾ।
ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੀ ਆਪਾਂ ਗੱਲ ਕਰੀਏ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਇਸ ਤਰੀਕੇ ਟਰੈਵਲ ਏਜੰਟ ਬੈਠੇ ਨੇ, ਪਰ ਮੋਹਾਲੀ ਦੇ ਵਿੱਚ ਦੱਸਿਆ ਗਿਣਤੀ ਹਜ਼ਾਰਾਂ ਦੇ ਵਿੱਚ ਹੈ।
ਕੱਲੇ ਮੋਹਾਲੀ, ਚੰਡੀਗੜ੍ਹ 'ਚ ਹੀ ਹਜ਼ਾਰਾਂ ਨੇ, ਬਾਕੀ ਦਾ ਪਤਾ ਨਹੀਂ ਲੁਧਿਆਣੇ, ਪਟਿਆਲੇ, ਅੰਬਾਲੇ, ਪਤਾ ਨਹੀਂ ਕਿੱਥੇ ਕਿੱਥੇ ਕੀ ਕੁਛ ਬੈਠਾ ਇਹ। ਤੇ ਆਹ ਸਾਰੇ ਸੂਬੇ ਪੀੜਤ ਆ, ਰਾਜਸਥਾਨ, ਹਰਿਆਣਾ, ਹਿਮਾਚਲ, ਪੰਜਾਬ, ਇਹ ਸਾਰੇ ਪੀੜਤ ਨੇ। ਅੱਜ ਇੱਥੇ ਜੰਮੂ ਤੱਕ ਦੇ ਬੰਦੇ ਆਏ ਆ, ਕਰਨਾਟਕਾ ਤੱਕ ਦੇ ਬੰਦੇ ਆਏ ਆ। ਸੋ ਇਸ ਲਈ ਇਹ ਸਾਰੇ ਲੋਕਾਂ ਦੀ ਲੜਾਈ ਆ, ਪਰ ਸਾਡੇ ਲੋਕ ਜਿਹਦਾ ਹੱਲ ਹੋ ਗਿਆ ਮਸਲਾ, ਉਹ ਘਰੇ ਬਹਿ ਜਾਂਦਾ, ਦੂਜੇ ਲੜੀ ਜਾਂਦੇ ਆ।
ਬਾਈ, ਇੱਕ ਬਾਰ-ਬਾਰ ਜਿਹੜੇ ਦਫ਼ਤਰ ਬਦਲਦੇ ਨੇ, ਜਿਸ ਤਰ੍ਹਾਂ ਹੁਣ ਗੱਲ ਹੋਈ ਸੀ ਉੱਪਰ ਸਟੇਜ ਤੇ ਕਿ 2 ਮਹੀਨੇ ਬਾਅਦ, 3 ਮਹੀਨੇ ਬਾਅਦ ਦਫ਼ਤਰ ਬਦਲਦੇ ਨੇ, ਕਿ ਜਦ ਕਿ ਐਗਰੀਮੈਂਟ 3 ਮਹੀਨੇ ਤੋਂ ਪਹਿਲਾਂ ਕੋਈ ਬਦਲ ਨਹੀਂ ਸਕਦਾ।
ਦੇਖੀ, ਦੇਖੀ।
ਦੇਖੋ, ਉਹੀ ਤਾਂ ਗੱਲ ਅਸੀਂ ਕਹਿ ਰਹੇ ਹਾਂ ਵੀ ਇਹ ਕਾਨੂੰਨ ਬਣਨਾ ਚਾਹੀਦਾ ਵੀ ਜਿਹੜੇ ਲਾਇਸੈਂਸ ਸ਼ੁਦਾ ਬੰਦੇ ਨੇ ਉਹੀ ਆਪਣਾ ਇਹ ਜਿਹੜਾ ਇਹਦਾ ਕੰਮ ਕਰ ਸਕਣ। ਹੁਣ ਜਿਹੜੇ ਗੈਰ ਕਾਨੂੰਨੀ ਦੁਕਾਨਾਂ ਖੋਲ੍ਹ ਕੇ ਬੈਠੇ ਉਹ ਲੁਟੇਰੇ ਆ। ਤਾਂ ਇਹਦੇ ਲਈ ਆਹੀ ਇਸੇ ਕਰਕੇ ਅੱਜ ਅਸੀਂ ਜਿਹੜਾ ਮੰਗ ਪੱਤਰ ਇੱਥੋਂ ਗਵਰਨਰ ਜਾਂ ਇੱਥੋਂ ਪੰਜਾਬ ਸਰਕਾਰ ਤੱਕ ਪਹੁੰਚਦਾ ਕਰਦੇ ਹਾਂ ਵੀ ਇਹਦੀ ਕਾਨੂੰਨ ਬਣਨਾ ਚਾਹੀਦਾ ਵੀ ਜਿਹੜਾ ਕੋਈ ਇਹਦਾ ਲਾਇਸੈਂਸ ਹੋਊਗਾ, ਸਰਕਾਰ ਤੋਂ ਮਨਜ਼ੂਰ ਸ਼ੁਦਾ ਹੋਊਗਾ, ਉਹ ਬੰਦੇ ਬੈਠਣਗੇ। ਆਪੇ ਕੱਲ੍ਹ ਨੂੰ ਸਰਕਾਰ ਉਹਨਾਂ ਨੂੰ ਗਲਗਲਾਵਾਂ ਪਾਊਗੀ ਜੋ ਠੱਗੀ ਮਾਰਨਗੇ। ਹੁਣ ਜਿਹੜਾ ਮਰਜ਼ੀ ਲੈ ਕੇ ਇੱਥੇ ਦੋ ਕਮਰੇ ਫਲੈਟ ਕਿਰਾਏ ਤੇ ਦੁਕਾਨ ਖੋਲ੍ਹ ਕੇ ਬਹਿ ਜਾਂਦਾ, ਇਹ ਬੰਦ ਹੋਣਾ ਚਾਹੀਦਾ।
ਅੱਛਾ ਲੱਖੇ ਬਾਈ, ਇੱਕ ਲਾਸਟ ਸਵਾਲ ਹੈ। ਤੁਸੀਂ ਸਟੇਜ ਤੇ ਕਿਹਾ ਕਿ ਮੇਰੇ ਨਾਮ ਤੇ ਕੋਈ ਪੈਸੇ ਵੀ ਲੈਂਦਾ ਹੈ, ਲੱਖ ਰੁਪਏ ਕਿਸੇ ਨੇ ਲੈ ਲਿਆ ਮੋਹਾਲੀ ਦੇ ਵਿੱਚ, ਕਿ ਅਸੀਂ ਲੱਖੇ ਨੂੰ ਚੁੱਪ ਕਰਾ
ਇੱਥੇ ਗੁਰਵਿੰਦਰ ਸਿੰਘ ਨਾਂ ਦੇ ਬੰਦੇ ਤੋਂ ਕੋਈ ਲੱਖ ਰੁਪਈਆ ਲੈ ਗਿਆ, ਕਹਿੰਦਾ ਅਸੀਂ ਲੱਖੇ ਨੂੰ ਚੁੱਪ ਕਰਾ ਦਿਆਂਗੇ। ਤਾਂ ਮੈਂ ਕਹਿਣਾ ਚਾਹੁੰਦਾ, ਹੁਣ ਆਹ ਇਕੱਠ ਸੀਗਾ ਬਾਈ, ਇੱਥੇ ਮੇਰੇ ਨਾਲ ਕੋਈ ਫੋਟੋਆਂ ਕਰਾ ਗਿਆ, ਕੱਲ੍ਹ ਨੂੰ ਫੋਟੋ ਦਿਖਾ ਕੇ ਅਗਲਾ ਕਹੇ ਮੈਂ ਲੱਖੇ ਦੇ ਬਹੁਤ ਨੇੜੇ ਆ। ਐਂ ਠੱਗੀਆਂ ਮਾਰਦੇ ਆ ਲੋਕ। ਸੋ ਮੇਰਾ ਕੋਈ ਮਾਮੇ ਦਾ ਬਣ ਕੇ, ਕੋਈ ਚਾਚੇ ਦਾ ਬਣ ਕੇ, ਕੋਈ ਭੂਆ, ਕੋਈ ਮਾਸੀ ਦਾ ਮੁੰਡਾ, ਕੋਈ ਸੱਜਣ ਬਣ ਕੇ ਠੱਗੀਆਂ ਮਾਰਦੇ ਆ। ਜੇ ਕੋਈ ਕਿਸੇ ਦੇ ਗੱਲ ਜੇ ਧਿਆਨ ਚ ਆਉਂਦੀ ਤਾਂ ਮੇਰੇ ਧਿਆਨ ਚ ਲਿਆਓ। ਅਸੀਂ ਕਿਸੇ ਤੋਂ ਚਾਹ ਦੇ ਕੱਪ ਦੇ ਰਵਾਦਾਰ ਵੀ ਸਾਨੂੰ ਨੀਵੇਂ ਥਾਂ ਬਹਾ ਦਿਓ।
ਠੀਕ ਹੈ, ਬਿਲਕੁਲ। ਬਹੁਤ ਦੇਖੋ ਕਿ ਇਹ ਸਨ ਲੱਖਾ ਸਿਧਾਣਾ, ਜਿਨ੍ਹਾਂ ਵੱਲੋਂ ਅੱਜ ਮੋਹਾਲੀ ਦੇ ਵਿੱਚ ਇੱਕ ਵੱਡਾ ਇਕੱਠ ਜੋ ਕੀਤਾ ਗਿਆ, ਉਸ ਦੇ ਵਿੱਚ ਇਹਨਾਂ ਵੱਲੋਂ ਟਰੈਵਲ ਏਜੰਟਾਂ ਦੇ ਖਿਲਾਫ ਜਿਹੜੇ ਇੱਕ ਵੱਡੀ ਮੁਹਿੰਮ ਵਿੱਢੀ ਹੈ, ਜਿਸ ਨੂੰ ਲੈ ਕੇ ਪ੍ਰਸ਼ਾਸਨ ਨੇ ਇੱਕ ਮਹੀਨੇ ਦਾ ਟਾਈਮ ਦਿੱਤਾ ਹੈ, ਮੰਗ ਪੱਤਰ ਦਿੱਤਾ ਜਾ ਰਿਹਾ ਹੈ। ਦੇਖਦੇ ਹਾਂ ਕਿ ਹੁਣ ਜਿਹੜੇ ਠੱਗ ਟਰੈਵਲ ਏਜੰਟ ਨੇ, ਜਿਹੜੇ ਲੋਕਾਂ ਦੇ ਕਰੋੜਾਂ ਰੁਪਈਆ ਲੈ ਕੇ ਬੈਠੇ ਨੇ, ਉਹਨਾਂ ਉੱਤੇ ਕਾਰਵਾਈ ਨਹੀਂ ਹੋਈ ਸੀ, ਉਹਦੇ ਖਿਲਾਫ ਕੀ ਪ੍ਰਸ਼ਾਸਨ ਕਾਰਵਾਈ ਕਰਦਾ। ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ।